ਨੇ ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ। ਸਭ ਨੂੰ ਪਤਾ ਵੀ ਜੇ ਮੈਂ ਪਰਸਨਲ ਗੱਲਾਂ ਕਰਾਂ, ਸਾਡਾ ਵਿਚਾਰਾਂ ਦਾ ਆਪਸੀ ਮੇਲ ਨਹੀਂ ਖਾਂਦਾ, ਪਰ ਇੱਥੇ ਗੱਲ ਬਾਬਾ ਹਰਨਾਮ ਸਿੰਘ ਦੀ ਨਹੀਂ, ਇੱਥੇ ਗੱਲ ਕੌਮ ਦੀ ਹੈ, ਕੌਮ ਦੇ ਉਹਨਾਂ ਸਿਧਾਂਤਾਂ ਦੀ ਹੈ। ਅੱਜ ਇੱਥੇ ਮੈਂ ਉਹ ਵੀ ਬੈਠੇ ਵੇਖੇ ਨੇ, ਜਦੋਂ 2015 ਦੇ ਵਿੱਚ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਤੇ ਸਾਨੂੰ ਖਿਤਾਬ ਮਿਲਦਾ ਸੀ ਇਹ ਕਾਂਗਰਸ ਦੇ ਏਜੰਟ ਨੇ। ਅੱਜ ਉਹ ਵੀ ਇਸ ਸਟੇਜ ਤੇ ਬੈਠੇ ਨੇ। ਜਦੋਂ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ, ਸਾਨੂੰ ਕਹਿੰਦੇ ਆਰਐਸਐਸ ਦੇ ਬੰਦੇ ਨੇ। ਅੱਜ ਉਹ ਵੀ ਇਸ ਸਟੇਜ ਤੇ ਬੈਠ ਕੇ ਬੁਲਾਰਿਆਂ ਦੇ ਵਿੱਚ ਬੋਲਦੇ ਪਏ ਨੇ। ਕਿਉਂ ਨੌਬਤ ਆਈ? ਕਿਉਂਕਿ ਆਪਾਂ ਇੱਕ ਟੀਮ ਦੇ ਵਿੱਚ ਕਦੇ ਖੇਡੇ ਹੀ ਨਹੀਂ, ਇੱਕ ਪਲੇਟਫਾਰਮ ਤੇ। ਅੱਜ ਸਾਧ ਸੰਗਤ ਜੀ, ਗੁੱਸਾ ਨਾ ਕਰਿਓ ਜੇ, ਜਿਹੜਾ ਮਰਜ਼ੀ ਪਲੇਟਫਾਰਮ ਦੇ ਦਿਓ, ਜਿਹੜਾ ਮਰਜ਼ੀ ਇਕੱਠ ਦਾ ਦੇ ਦਿਓ। ਇਕੱਠ ਤੁਸੀਂ ਸਰਬੱਤ ਖਾਲਸਾ ਦਾ ਵੀ ਲੱਖਾਂ ਦਾ ਕੀਤਾ ਸੀ। ਗੁੱਸਾ ਨਾ ਕਰਿਓ ਜੇ, ਕਿਹੜੇ ਉਹਨਾਂ ਫੈਸਲਿਆਂ ਦੇ ਉੱਪਰ ਖੜੇ ਹੋ ਗਏ ਜਾਂ ਕਿਹੜੇ ਉਹਨਾਂ ਫੈਸਲਿਆਂ ਤੇ ਸਿਧਾਂਤਾਂ ਤੇ ਅੱਜ ਤੱਕ ਖੜਿਆ, ਦਿਖਾ ਦਿਓ। ਜਿਨ੍ਹਾਂ ਨੂੰ ਜਥੇਦਾਰੀਆਂ ਦਿੱਤੀਆਂ ਸੀ, ਉਹੀ ਨਾ ਖੜੇ ਹੋਏ, ਸੰਗਤ ਕੀ ਖੜੇਗੀ? ਫੈਸਲਾ ਉਹ ਕਰੋ ਜੇ, ਜੇ ਜ਼ਮੀਨਾਂ ਪਿੱਛੇ ਦਿੱਲੀ ਤੁਸੀਂ 800 ਬੰਦਾ ਸ਼ਹੀਦ ਕਰਵਾਇਆ, ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਪਿੱਛੇ 10 ਨਹੀਂ ਸ਼ਹੀਦ ਹੋ ਸਕਦੇ? ਆਹ ਫੈਸਲਾ ਕਰੋ ਜੇ ਇੱਥੇ ਜੇ ਕਰਨਾ ਹੈ ਤਾਂ ਉਹ।